UAE ਵਿੱਚ ਭਾਰਤੀ ਵਿਅਕਤੀ ਅਨਿਲ ਕੁਮਾਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਅਨਿਲ ਕੁਮਾਰ ਬੋਲਾ ਨੇ 100 ਮਿਲੀਅਨ ਦਿਰਹਮ ਦੀ ਲਾਟਰੀ ਜਿੱਤੀ ਹੈ ਅਤੇ ਇਹ ਭਾਰਤੀ ਕਰੰਸੀ ਦੇ ਵਿੱਚ 240 ਕਰੋੜ ਰੁਪਏ ਬਣਦੇ ਹਨ। ਉਸ ਨੇ ਜਿੱਤਣ ਤੋਂ ਬਾਅਦ ਆਪਣੇ ਸੁਪਨਿਆਂ ਬਾਰੇ ਦੱਸਿਆ ਕਿ ਉਸ ਨੇ ਇਹ ਪੈਸੇ ਕਿੱਥੇ-ਕਿੱਥੇ ਵਰਤਣੇ ਹਨ ਅਤੇ ਆਪਣੇ ਪਰਿਵਾਰ ਲਈ ਕੀ ਕਰਨੇ ਹਨ। ਫਿਲਹਾਲ 240 ਕਰੋੜ ਰੁਪਏ ਦੀ ਵੱਡੀ ਰਕਮ ਜਿੱਤ ਕੇ ਅਨਿਲ ਕੁਮਾਰ ਬੋਲਾ ਨੇ ਇਤਿਹਾਸ ਰਚ ਦਿੱਤਾ ਹੈ ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਹੁਣ ਉਹ ਕਾਮਯਾਬ ਜ਼ਰੂਰ ਹੋਵੇਗਾ। ਆਓ ਲੈ ਚੱਲਦੇ ਹਾਂ ਪੂਰੀ ਖਬਰ ਦੇ ਵੱਲ। ਭਾਰਤੀ ਵਿਅਕਤੀ ਨੇ ਮਾਂ ਦੇ ਜਨਮ ਦਿਨ ਨੂੰ ਲਾਟਰੀ ਨੰਬਰ ਵਜੋਂ ਚੁਣਿਆ ਅਤੇ 240 ਕਰੋੜ ਰੁਪਏ ਜਿੱਤ ਲਏ। ਅਨਿਲ ਕੁਮਾਰ ਨੇ ਕਿਹਾ ਕਿ ਮੈਂ ਇੱਕ ਸੁਪਰਕਾਰ ਖਰੀਦਣਾ ਚਾਹੁੰਦਾ ਅਤੇ ਇੱਕ ਆਲੀਸ਼ਾਨ ਰਿਜ਼ੋਰਟ ਜਾਂ 7 ਸਿਤਾਰਾ ਹੋਟਲ ਵਿੱਚ ਜਸ਼ਨ ਮਨਾਉਣਾ ਚਾਹੁੰਦਾ। ਅਬੂ ਧਾਬੀ ਵਿੱਚ ਰਹਿਣ ਵਾਲੇ 29 ਸਾਲਾ ਭਾਰਤੀ ਵਿਅਕਤੀ ਨੇ UAE ਵਿੱਚ ਲਾਟਰੀ ਦਾ ਪਹਿਲਾ 100 ਮਿਲੀਅਨ ਦਿਰਹਮ, ਯਾਨੀ ਕਿ ਭਾਰਤੀ ਕਰੰਸੀ ਵਿੱਚ 240 ਕਰੋੜ ਰੁਪਏ ਤੋਂ ਵੱਧ ਜੈਕਪਾਟ ਜਿੱਤ ਲਿਆ। ਅਨਿਲ ਕੁਮਾਰ ਬੋਲਾ ਨੇ 18 ਅਕਤੂਬਰ ਨੂੰ ਹੋਏ 23ਵੇਂ ਲੱਕੀ ਡੇ ਡਰਾ ਵਿੱਚ ਸ਼ਾਨਦਾਰ ਇਨਾਮ ਜਿੱਤਿਆ। UAE lottery ਨੇ ਐਕਸ ਤੇ ਜੇਤੂ ਟੀਮ ਇੰਟਰਵਿਊ ਵੀਡੀਓ ਸਾਂਝੀ ਕੀਤੀ। ਸਾਈਡ ਨੋਟ ਵਿੱਚ ਲਿਖਿਆ ਸੀ ਕਿ ਉਮੀਦ ਤੋਂ ਲੈ ਕੇ ਜਸ਼ਨ ਤੱਕ, ਇਹ ਉਹ ਖੁਲਾਸਾ ਹੈ ਜਿਸ ਨੇ ਸਭ ਕੁਝ ਬਦਲ ਦਿੱਤਾ ਹੈ। ਅਨਿਲ ਕੁਮਾਰ ਬੋਲਾ 100 ਮਿਲੀਅਨ AED ਘਰ ਲੈ ਗਿਆ। ਇੱਕ ਖੁਸ਼ਕਿਸਮਤ ਦਿਨ ਜਿਸ ਨੂੰ ਅਸੀਂ ਕਦੇ ਨਹੀਂ ਭੁੱਲਾਂਗੇ। ਅਨਿਲ ਕੁਮਾਰ ਲਈ 18 ਅਕਤੂਬਰ ਸਿਰਫ ਇੱਕ ਹੋਰ ਦਿਨ ਨਹੀਂ ਸੀ, ਇਹ ਉਹ ਦਿਨ ਸੀ ਜਿਸ ਨੇ ਸਭ ਕੁਝ ਬਦਲ ਦਿੱਤਾ। ਇੱਕ ਬਦਲਿਆ ਹੋਇਆ ਜੀਵਨ ਅਤੇ ਇੱਕ ਯਾਦ ਦਿਵਾਉਂਦਾ ਹੈ ਕਿ ਜਦੋਂ ਤੁਸੀਂ ਡੇਅਰ ਟੂ ਇਮੇਜਿਨ ਕਰਦੇ ਹੋ ਤਾਂ ਕੀ ਹੁੰਦਾ ਹੈ। ਵਧਾਈਆਂ ਅਨਿਲ ਕੁਮਾਰ। ਇਹ ਇੱਕ ਐਕਸ ਤੇ ਜਿਹੜੀ ਸਾਂਝੀ ਕੀਤੀ ਗਈ ਇੰਟਰਵਿਊ ਦੀ ਪੋਸਟ ਹੈ ਅਤੇ ਐਕਸ ਉੱਤੇ ਉਹਨਾਂ ਦੀ ਇੱਕ ਕਲਿੱਪ ਹੈ ਜਿਹੜੀ ਸਾਂਝੀ ਕੀਤੀ ਗਈ ਸੀ, ਜਿਸ ਤੇ UAE lottery ਨੇ ਉਹਨਾਂ ਨੂੰ ਵਧਾਈਆਂ ਦਿੱਤੀਆਂ। ਕਲਿੱਪ ਵਿੱਚ ਅਨਿਲ ਕੁਮਾਰ ਨੂੰ ਆਪਣੀ ਲਾਟਰੀ ਜਿੱਤਣ ਦਾ ਜਸ਼ਨ ਮਨਾਉਂਦੇ ਹੋਏ ਦਿਖਾਇਆ ਗਿਆ। ਉਸ ਨੂੰ ਸੁਨਹਿਰੀ ਕੰਫੇਟੀ ਨਾਲ ਭਰਾਇਆ ਗਿਆ ਅਤੇ ਉਸ ਨੂੰ ਰਸਮੀ ਚੈੱਕ ਸੌਂਪਿਆ ਗਿਆ। ਉਸ ਨੇ ਆਪਣੀ ਖੁਸ਼ਕਿਸਮਤ ਟਿਕਟ ਚੁਣਨ ਦੇ ਪਿੱਛੇ ਦੀ ਕਹਾਣੀ ਅਤੇ ਖਬਰਾਂ ਸੁਣਨ ਉੱਤੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਕੋਈ ਜਾਦੂ ਜਾਂ ਕੁਝ ਨਹੀਂ ਕੀਤਾ, ਇਸ ਲਈ ਮੈਂ ਸਿਰਫ ਆਸਾਨ ਚੋਣ ਚੁਣੀ। ਆਖਰੀ ਨੰਬਰ ਤੱਕ ਬਹੁਤ ਖਾਸ ਹੈ। ਇਹ ਮੇਰੀ ਮੰਮੀ ਦਾ ਜਨਮ ਦਿਨ ਹੈ, ਉਸਨੇ ਕਿਹਾ, ਅਤੇ ਮੈਂ ਇਹ ਜਿੱਤ ਲਿਆ। ਆਪਣੀ ਜਿੱਤ ਦਾ ਪਤਾ ਲੱਗਣ ਦੇ ਪਲ ਬਾਰੇ ਗੱਲ ਕਰਦੇ ਹੋਏ ਅਨਿਲ ਕੁਮਾਰ ਨੇ ਅੱਗੇ ਕਿਹਾ ਕਿ ਮੈਂ ਸਦਮੇ ਵਿੱਚ ਸੀ। ਮੈਂ ਸੋਫੇ ਤੇ ਬੈਠਾ ਸੀ ਅਤੇ ਮੈਨੂੰ ਬਸ ਇਹ ਮਹਿਸੂਸ ਹੋ ਰਿਹਾ ਸੀ ਕਿ ਕੀ ਹਾਂ, ਮੈਂ ਇਹ ਜਿੱਤ ਲਿਆ। ਭਾਰਤੀ ਪ੍ਰਵਾਸੀ ਨੇ ਸਾਂਝਾ ਕੀਤਾ ਕਿ ਉਸਨੇ ਪੈਸੇ ਦੀ ਜ਼ਿੰਮੇਵਾਰੀ ਨਾਲ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ।
ਮੈਂ ਬਸ ਇਸ ਬਾਰੇ ਸੋਚ ਰਿਹਾ ਸੀ ਕਿ ਮੈਨੂੰ ਇਸ ਰਕਮ ਨੂੰ ਕਿਵੇਂ ਨਿਵੇਸ਼ ਕਰਨ ਦੀ ਲੋੜ ਹੈ, ਇਸ ਨੂੰ ਸਹੀ ਤਰੀਕੇ ਨਾਲ ਖਰਚ ਕਰਨਾ ਹੈ। ਇਸ ਰਕਮ ਨੂੰ ਜਿੱਤਣ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਹੈ ਕਿ ਮੇਰੇ ਕੋਲ ਪੈਸੇ ਹਨ। ਹੁਣ ਮੈਨੂੰ ਆਪਣੇ ਵਿਚਾਰਾਂ ਤੇ ਸਹੀ ਤਰੀਕੇ ਨਾਲ ਕੰਮ ਕਰਨ ਦੀ ਲੋੜ ਹੈ ਅਤੇ ਮੈਂ ਕੁਝ ਵੱਡਾ ਕਰਨਾ ਚਾਹੁੰਦਾ। ਉਸਨੇ ਕਿਹਾ ਕਿ ਮੈਨੂੰ ਇੱਕ ਸੁਪਰ ਕਾਰ ਖਰੀਦਣਾ ਅਤੇ ਇੱਕ ਆਲੀਸ਼ਾਨ ਰਿਜ਼ੋਰਟ ਜਾਂ 7 ਸਿਤਾਰਾ ਹੋਟਲ ਵਿੱਚ ਜਸ਼ਨ ਮਨਾਉਣਾ ਪਸੰਦ ਆਵੇਗਾ। ਹਾਲਾਂਕਿ ਉਸ ਦੀ ਸਭ ਤੋਂ ਦਿਲੀ ਇੱਛਾ ਹੈ ਆਪਣੇ ਅਜ਼ੀਜ਼ਾਂ ਨਾਲ ਵਧੀਆ ਸਮਾਂ ਬਿਤਾਉਣਾ ਹੈ। ਮੈਂ ਸਿਰਫ ਆਪਣੇ ਪਰਿਵਾਰ ਨੂੰ UAE ਲੈ ਆਉਣਾ ਚਾਹੁੰਦਾ ਅਤੇ ਮੈਂ ਆਪਣੀ ਪੂਰੀ ਜ਼ਿੰਦਗੀ ਉਹਨਾਂ ਨਾਲ ਰਹਿ ਕੇ ਆਨੰਦ ਮਾਣਨਾ ਚਾਹੁੰਦਾ। ਉਸਨੇ ਅੱਗੇ ਕਿਹਾ ਕਿ ਮੈਂ ਇਹ ਜਿਹੜਾ ਸੁਨੇਹਾ ਉਹ ਆਪਣੇ ਸਾਥੀਆਂ ਨੂੰ ਵੀ ਦੇ ਰਿਹਾ ਅਤੇ ਉਹਨਾਂ ਨੇ ਕਿਹਾ, ਮੇਰਾ ਮੰਨਣਾ ਹੈ ਕਿ ਹਰ ਚੀਜ਼ ਇੱਕ ਕਾਰਨ ਕਰਕੇ ਹੁੰਦੀ ਹੈ। ਮੈਂ ਹਰ ਖਿਡਾਰੀ ਨੂੰ ਖੇਡਦੇ ਰਹਿਣ ਦਾ ਸੁਝਾਅ ਦਿੰਦਾ ਹਾਂ ਅਤੇ ਯਕੀਨਨ ਇੱਕ ਦਿਨ ਕਿਸਮਤ ਤੁਹਾਡੇ ਕੋਲ ਆਵੇਗੀ। ਅੰਤ ਵਿੱਚ ਉਸਨੇ UAE lottery ਦਾ ਧੰਨਵਾਦ ਕੀਤਾ ਅਤੇ ਉਸਨੇ ਕਿਹਾ ਕਿ ਉਸ ਨੂੰ ਬਹੁਤ ਵੱਡਾ ਮੌਕਾ ਪ੍ਰਦਾਨ ਕੀਤਾ ਅਤੇ ਆਪਣੀ ਉਮੀਦ ਪ੍ਰਗਟ ਕੀਤੀ ਕਿ ਇਹ ਆਉਣ ਵਾਲੇ ਸਾਲਾਂ ਵਿੱਚ ਦੂਜਿਆਂ ਲਈ ਖੁਸ਼ੀ ਲਿਆਉਂਦਾ ਰਹੇਗਾ। ਸਤੰਬਰ ਵਿੱਚ ਦੁਬਈ ਵਿੱਚ ਰਹਿਣ ਵਾਲੇ ਇੱਕ ਹੋਰ ਭਾਰਤੀ ਨੇ Abu Dhabi Big Ticket Series 278 draw ਵਿੱਚ 15 ਮਿਲੀਅਨ ਸੰਯੁਕਤ ਅਰਬ ਅਮੀਰਾਤ ਦਿਰਹਮ ਦਾ ਸ਼ਾਨਦਾਰ ਇਨਾਮ ਜਿੱਤਿਆ। ਦੁਬਈ ਡਰਾਈ ਡੌਕਸ ਦੇ 30 ਸਾਲਾ ਟੈਕਨੀਸ਼ੀਅਨ ਸੰਦੀਪ ਕੁਮਾਰ ਪ੍ਰਸਾਦ ਉੱਤਰ ਪ੍ਰਦੇਸ਼ ਤੋਂ ਹਨ ਅਤੇ 3 ਸਾਲਾਂ ਤੋਂ UAE ਵਿੱਚ ਰਹਿ ਰਹੇ ਹਨ। ਫਿਲਹਾਲ ਇੱਕ ਹੋਰ ਜਿਹੜਾ ਅਨਿਲ ਕੁਮਾਰ ਬੋਲਾ ਵੱਲੋਂ ਜਿਹੜਾ UAE ਵਿੱਚ 100 ਮਿਲੀਅਨ ਡਾਲਰ ਦਾ ਲਾਟਰੀ ਜਿੱਤੀ ਗਈ ਹੈ, ਇਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਅਤੇ ਅਨਿਲ ਕੁਮਾਰ ਨੇ ਇੱਕ ਇੰਟਰਵਿਊ ਵਿੱਚ ਕਿਹਾ ਹੈ ਕਿ ਉਹ ਇਹਨਾਂ ਪੈਸਿਆਂ ਨਾਲ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰੇਗਾ।